ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ। ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੈ ਜਿਹੜਾ 9 ਵੱਜਣ ਚ 2 ਮਿੰਟ ਬਾਕੀ ਨੇ, 9 ਹੀ ਵੱਜ ਗਏ, 2 ਮਿੰਟ ਬਾਕੀ ਨੇ, 58 ਮਿੰਟ ਹੋ ਗਏ 9 ਵੱਜ ਕੇ। ਧੁੰਦ ਬਹੁਤ ਜ਼ਿਆਦਾ ਹੈਗੀ, ਹੱਥ ਮਾਰਿਆ ਨਹੀਂ ਦੀਂਹਦਾ ਪਹਿਲਾਂ, ਹੁਣ ਤਾਂ ਘਟ ਗਈ। ਹਜੇ ਝਾੜੂ ਅਸੀਂ ਕਿਤੇ ਨਹੀਂ ਲਾਇਆ ਕਿਉਂਕਿ ਹੋਰ ਕੰਮ ਕਰ ਲਏ ਨੇ, ਕੱਪੜੇ ਧੋ ਲਏ ਨੇਗੇ, ਗੋਹਾ ਕੂੜਾ ਸਿੱਟ ਲਿਆ ਗਾ, ਗੋਹਾ ਸਿੱਟ ਲਿਆ। ਤੇ ਅੱਜ ਮਲਾਈ ਪਈ ਸੀ ਕਈ ਦਿਨਾਂ ਦੀ, ਘਿਓ ਬਣਾ ਲਿਆ। ਤੇ ਲੇਟੀ ਰਿੰਨ੍ਹ ਲਈ, ਪਤੀਲਾ ਲੇਟੀ ਦਾ ਵੀ ਰਿੱਝ ਗਿਆ। ਇੱਧਰ ਧਰਿਆ ਹੋਇਆ ਪਾਣੀ ਆ, ਲੇਟੀ ਖਿੰਡ ਗਈ, ਹਜੇ ਝਾੜੂ ਲਾਉਣਾ। ਤੇ ਚੁੱਲ੍ਹੇ ਸਵਾਹ ਕੱਢ ਕੇ ਲੇਟੀ ਧਰਤੀ ਸੀ। ਤੇ ਹਜੇ ਸੇਕਣ ਸੁੱਕਣ ਦਾ ਕੋਈ ਟਾਈਮ ਨਹੀਂ ਸੀਗਾ, ਕਿਉਂਕਿ ਠੰਡ ਦੇ ਦਿਨ ਨੇ, ਤੁਹਾਨੂੰ ਪਤਾ ਹੀ ਹੈ ਨਾ। ਆਹ ਨਾ ਤਰੇਲ ਰਾਤ ਬਾਹਰੇ ਰਹਿ ਗਈਆਂ ਫੱਟੀਆਂ, ਤਰੇਲ ਪੈ ਗਈ ਤੀ, ਮੈਂ ਲਾਤੀਆਂ ਤੀਆਂ ਟੇਢੀਆਂ, ਔਰ ਉਹ ਦੂਜੀ ਫੱਟੀ ਵੀ ਲੱਗੀ ਪਈ ਹੈ। ਮੈਂ ਕਿਹਾ ਫਿਰ ਗਿੱਲੇ ਕੱਪੜੇ ਹੋਣਗੇ ਜਦੋਂ ਬੈਠਣਗੇ, ਤੇ ਇਸ ਕਰਕੇ ਮਾੜੇ ਸੇਕਦੇ ਹੱਥ, ਕਿਉਂਕਿ ਕੱਪੜਿਆਂ ਨਾਲ ਪਾਣੀ ਕੱਢ ਕੇ ਆਈ ਹਾਂ। ਇੱਕ ਔਰਤ ਹੀ ਆ ਹਨਾ ਜੀ, ਸਾਰਾ ਦਿਨ ਜਿਹੜੀ ਲੱਗੀ ਰਹਿੰਦੀ ਹੈ ਕੰਮ ਧੰਦੇ ਤੇ ਬਹੁਤ ਸਾਰੇ ਕੰਮ ਹੋ ਜਾਂਦੇ ਨੇਗੇ। ਬਾਕੀ ਤਾਂ ਬੱਚੇ ਵੀ ਕਹਿੰਦੇ ਨੇ ਸਾਨੂੰ ਠੰਡ ਲੱਗਦੀ ਹੈ, ਬਿਸਤਰਾ 'ਚ ਬਹਿਣੇ ਆ, ਹੋਰ ਵੀ ਕਹਿ ਦਿੰਦੇ ਨੇ, ਬੰਦੇ ਵੀ ਕਹਿ ਦਿੰਦੇ ਨੇ ਹੁਣ ਠੰਡ ਹੈ, ਅਸੀਂ ਕੀ ਕੰਮ ਕਰੀਏ ਹਨਾ। ਇੱਕ ਔਰਤ ਆ ਜਿਹੜੀ 12 ਮਹੀਨੇ ਨਾ ਗਰਮੀ 'ਚ ਕੰਮ ਮੁੱਕਣ, ਨਾ ਸਰਦੀ 'ਚ ਮੁੱਕਣ ਹਨਾ। ਇੱਕ ਔਰਤ ਹੈਗੀ, ਨਾ ਤਾਂ ਉਹਦੇ ਕੰਮ ਮੁੱਕਣ ਸਾਰੀ ਗਰਮੀ, ਨਾ ਮੁੱਕਣ ਸਰਦੀ 'ਚ। ਕਿੰਨੀ ਤਾਂ ਗਰਮੀ ਹੋਵੇ, ਕੋਈ ਉਹਨੂੰ ਵਿਚਾਰੀ ਨੂੰ ਐ ਨਹੀਂ ਹੁੰਦਾ ਹਨਾ, ਵੀ ਐ ਹੋ ਜਾਂਦਾ ਵੀ ਧੁੱਪ ਚੜ੍ਹਨ ਤੋਂ ਪਹਿਲਾਂ ਪਹਿਲਾਂ ਆਹ ਵੀ ਕਰ ਲਾਂ, ਆਹ ਵੀ ਕਰ ਲਾਂ। ਇੰਨੇ ਪਤਾ ਨਹੀਂ ਗਰਮੀ 'ਚ ਭੱਜ ਭੱਜ ਕੰਮ ਕਰਾਂਗੇ, ਇੰਨੇ ਨੂੰ ਕੋਈ ਨਾ ਕੋਈ ਭੈਣ ਭਾਈ ਆ ਜਾਂਦਾ ਜਾਂ ਖੇਤੋਂ ਸੁਨੇਹਾ ਆ ਜਾਂਦਾ ਵੀ ਚਾਹ ਆ ਜੇ, ਇੰਨੇ ਬੰਦਿਆਂ ਦੀ ਰੋਟੀ ਆ ਜੇ ਹਨਾ। ਮੇਰੇ ਨਾਲ ਤਾਂ ਭਾਈ ਬਹੁਤ ਵਾਰੀ ਐ ਹੋਇਆਗਾ। ਤੇ ਬਾਕੀ ਹੁਣ ਆਪਾਂ ਨੇ ਸਾਰੇ ਕੰਮ ਕਰ ਲਏ ਨੇ, ਇੱਕ ਤਾਂ ਝਾੜੂ ਲਾਉਣ ਵਾਲਾ, ਪੋਚਾ ਲਾਉਣ ਵਾਲਾ। 9 ਵੱਜ ਗਏ, ਕਿਤੇ ਅਸੀਂ ਹਜੇ ਝਾੜੂ ਚੱਕ ਕੇ ਵੀ ਨਹੀਂ ਦੇਖਿਆ, ਕਿਉਂਕਿ ਸਵੇਰੇ ਤਰੇਲ ਵਾਲੀ ਡਿੱਗਦੀ ਸੀ। ਹੁਣ ਮਾੜੀ ਜੀ ਚਾਨਣ ਜਿਹਾ ਹੋਊਗਾ, ਪਹਿਲਾਂ ਤਾਂ ਰੋਟੀ ਪਕਾਵਾਂਗੇ, ਖਾਵਾਂਗੇ। ਅੱਜ ਹੈਗਾ ਜੀ ਸੰਡੇ। ਗੁਰਮਨ ਹੋ ਗਈ ਰਾਤ ਬਿਮਾਰ, ਤੇ ਪੁੱਛਦੀ ਆਂ, ਦੇਖਦੀ ਆਂ ਉਹਨੂੰ ਵੀ ਖਿਚੜੀ ਖਾਊ ਕਿ ਕੀ ਖਾਊ। ਬਾਕੀ ਭੈਣਾਂ ਦੀ ਵਿਚਾਰੀਆਂ ਦੂਜੀ ਛੋਲਿਆਂ ਦੀ ਦਾਲ ਵਾਲੀ ਖਿਚੜੀ ਦੀ ਰੈਸਪੀ ਹਜੇ ਫੇਰ ਦੇਵਾਂਗੇ। ਪਹਿਲਾਂ ਸਾਡੇ ਤਾਂ ਪਹਿਲਾਂ ਦੇ ਗੁਰਲੀਨ ਆਈ, ਉਹ ਬਿਮਾਰ ਹੋ ਗਈ, ਫਿਰ ਰਾਤ ਗੁਰਮਨ ਬਿਮਾਰ ਹੋ ਗਈ, ਰਾਤ ਡਾਕਟਰ ਸੱਦਿਆ 9 ਵਜੇ।
ਤੇ ਉਹਦੇ ਗੁਰਮਨ ਤਾਂ ਦੋ, ਗੁਰਲੀਨ ਨੂੰ ਤਾਂ 2 ਵਜੇ ਸੱਦਿਆ ਡਾਕਟਰ, ਫਿਰ 3 ਵਜੇ ਸੱਦਿਆ ਦੇ, ਹਾਂ। ਤੇ ਫਿਰ ਹੁਣ ਰਾਤ 9 ਵਜੇ, ਤੇ ਫਿਰ ਮੈਂ ਆਖਿਆ, ਮੈਂ ਕਿਹਾ ਫਿਰ ਰਾਤ ਨੂੰ ਵੀ ਬਾਹਲਾ ਸੱਦਾਂਗੇ, ਹੁਣ ਬੁਖਾਰ ਹੋ ਗਿਆ, ਸਿਰ ਦੁਖਦਾ ਸੀ, ਜੀ ਕੱਚਾ ਹੁੰਦਾ ਸੀ, ਉਲਟੀ ਆਉਂਦੀ ਸੀਗੀ। ਤੇ ਹਜੇ ਉਹਨੂੰ ਵਿਚਾਰੀ ਨੂੰ ਪੁੱਛਣਾ ਗਾ ਵੀ ਤੈਨੂੰ ਖਿਚੜੀ ਕਰਾਂ ਕਿ ਨਾ। ਟਾਈਮ ਹੀ ਨਹੀਂ ਲੱਗਿਆ ਉਹਨਾਂ ਕੋਲ ਜਾਣ ਦਾ। ਅੱਜ ਮੈਂ ਵੀ 4:45 ਉੱਠੀ ਆਂਗੀ, ਕਿਉਂਕਿ ਠੰਡ ਬਹੁਤ ਜ਼ਿਆਦਾ ਸੀਗੀ। ਫਿਰ 6 ਵਜੇ, 4:45 ਵਜੇ ਉੱਠੀ, 6 ਵਜੇ ਨੂੰ ਧਾਰਾਂ ਨਿਬੜ, ਫਿਰ ਉਹਦੇ ਬਾਅਦ ਚਾਹ ਕਰੀ, ਆਟਾ ਗੁੰਨਿਆ, ਮਲਾਈ ਰਿੜਕੀ, ਘਿਓ ਬਣਾਇਆ, ਸਾਗ ਤੜਕਿਆ, ਸਾਗ ਨੂੰ ਤੜਕਾ ਤੁੜਕਾ ਲਾਤਾ, ਤੜਕਾ ਲਾ ਕੇ ਰੱਖਿਆ, ਹਜੇ ਗਰਮ ਨਹੀਂ ਕਰਿਆ। ਦੇਖਾਂਗੇ, ਅੰਦਰ ਲਾਉਣੀ ਹੋਈ ਰੋਟੀ ਅੰਦਰ ਲਾ ਲਾਂਗੇ, ਉਰੇ ਲਾਉਣੀ ਹੋਈ ਉਰੇ ਲਾ ਲਾਂਗੇ। ਅੱਗ ਪਈ ਸੀਗੀ ਤੇ ਫਿਰ ਮੈਂ ਨਾ ਅੱਗ ਤੇ ਪਾਣੀ ਤੱਤੇ ਦਾ ਪਤੀਲਾ ਦਾ ਧਰਤਾ, ਮੈਂ ਕਿਹਾ ਭਾਂਡੇ ਮਾਂਜ ਲਾਂਗੇ। ਊਂ ਤਾਂ ਉਧਰ ਵੀ ਹੋਇਆ ਪਿਆ ਪਾਣੀ ਤੇ ਫਿਰ ਉਧਰ ਲਾਈਟ ਮੱਚਦੀ ਆ, ਉਰੇ ਵਾਧੂ ਪਿਆ ਸੀ ਸੇਕ। ਹੁਣ ਮੈਂ ਗੁਰਮਨ ਨੂੰ ਪੁੱਛਦੀ ਆਂ ਵੀ ਕੀ ਖਾਊਗੀ, ਖਿਚੜੀ ਖਾਊ ਕਿ ਕੀ ਖਾਊ, ਫਿਰ ਉਸ ਹਿਸਾਬ ਨਾਲ ਮੈਂ ਖਿਚੜੀ ਖੁਚੜੀ ਉਹਨੂੰ ਧਰ ਦੂੰਗੀ। ਤੇ ਦੇਖਦੀ ਆਂ, ਕੱਪੜੇ ਸੁਕਾਉਣ ਵਾਲੀ ਚ ਪਾਏ ਹੋਏ ਤੀ, ਧੋ ਤਾਂ ਆਪਾਂ ਨੇ ਦਿੱਤੇ ਨੇਗੇ। ਤੇ ਦੋ ਦੋ ਕੋਟੀਆਂ ਪਾਈਆਂ ਹੋਈਆਂ ਨੇ ਅੱਜ ਵੀ ਮੇਰੇ। ਠੰਡ ਬਹੁਤ ਆ, ਹੱਥ ਠਰਦੇ ਨੇਗੇ। ਮੈਂ ਕਰਦੀ ਆਂ ਜੀ ਹੁਣ ਗੀਜ਼ਰ ਬੰਦ, ਕੱਪੜੇ ਸੁਕਾ ਕੇ ਧਰਤੇ। ਜਦੋਂ ਮਾੜਾ ਜਿਹਾ ਹੋਰ ਘਟ ਗਈ ਹਨਾ, ਜਦੋਂ ਹੋਰ ਘਟ ਗਈ ਧੁੰਦ ਫਿਰ ਪਾਵਾਂਗੇ, ਕਿਉਂਕਿ ਹੁਣ ਪਾਇਆਂ ਦਾ ਕੋਈ ਫਾਇਦਾ ਨਹੀਂ ਹੈਗਾ। ਧੁੰਦ ਆ ਜਿਹੜੀ ਬਹੁਤ ਜ਼ਿਆਦਾ ਹੈਗੀ। ਚਲੋ ਜੀ, ਆਪਾਂ ਰੋਟੀ ਰੂਟੀ ਬਣਾ ਲਈਏ, ਗੁਰਮਨ ਨੂੰ ਪੁੱਛ ਲਈਏ ਖਿਚੜੀ ਖਾਊ ਕਿ ਰੋਟੀ ਖਾਊ। ਜੇ ਉਹਨੇ ਕਹਿਤਾ ਖਿਚੜੀ ਖਾਊ, ਫਿਰ ਆਪਾਂ ਉਹਨੂੰ ਖਿਚੜੀ ਬਣਾ ਦੇਵਾਂਗੇ, ਆਪਾਂ ਆਪਦੀ ਰੋਟੀ ਬਣਾ ਲਵਾਂਗੇ। ਦਹੀਂ ਆਪਾਂ ਨੇ ਰਾਤ ਜਮਾ ਲਈ ਸੀਗੀ। ਠੰਡ 'ਚ ਤਾਂ ਦਹੀਂ ਖਾਣ ਨੂੰ ਵੀ ਨਹੀਂ ਜੀ ਕਰਦਾ ਹੈਗਾ। ਜਿਹੜੇ ਸਰਦੀਆਂ 'ਚ ਅਸੀਂ ਇੱਕ ਦਿਨ 'ਚ ਦਹੀਂ ਖਾਂਦੇ ਹਾਂ, ਉਹ ਹੁਣ 3 ਦਿਨ ਨਹੀਂ 4 ਦਿਨ ਮੁੱਕਦੀ ਹੈਗੀ। ਬਸ ਜਿੱਦੇ ਜੀ ਜਾ ਕਰਦਾ, ਸਾਗ ਨਾਲ ਤਾਂ ਜੀ ਕਰਦਾ ਲੱਸੀ ਦਹੀਂ ਨੂੰ, ਹੁਣ ਊਂ ਨਹੀਂ ਕਰਦਾ ਹੈਗਾ। ਲੋ ਜੀ, ਆਪਾਂ ਨੇ ਪੋਣੇ ਧੋ ਤੇ, ਕੱਪੜੇ ਧੋ ਤੇ। ਕੱਲ੍ਹ ਆਪਾਂ ਨੇ ਬਲੌਗ ਨਹੀਂ ਬਣਾਇਆ ਤੇ ਅੱਜ ਹੈਗੀ ਆ 18 ਤਰੀਕ, ਅੱਜ ਬਣਾਇਆ। ਹੁਣ ਮੈਂ ਸਾਰਾ ਮੱਝਾਂ ਕੰਨੀਓਂ ਫੇਰ ਸੰਭਰੂੰਗੀ। ਕੇਰਾਂ ਗੋਹਾ ਸਿੱਟਤਾ ਤੀ, ਮੈਂ ਕਿਹਾ ਇਹ ਠੰਡ ਆ, ਬੈਠੀਆਂ ਰਹਿਣ ਦੇ ਅੰਦਰ, ਫੇਰ ਮਿਲਦੇ ਆ ਆਪਾਂ, ਕੰਮ ਕਰ ਲਈਏ। ਲੋ ਜੀ, ਆਪਾਂ ਬਣਾਉਣੇ ਆਂਗੇ ਰੋਟੀ। ਮੈਂ ਇੱਧਰ ਧਰੀ ਹੋਈ ਹੈਗੀ ਖਿਚੜੀ, ਇਹ 'ਚ ਅੱਗ ਪਾ ਕੇ ਧਰੀ ਹੋਈ ਹੈਗੀ, ਧਰਿਆ ਹੋਇਆ ਹੈਗਾ ਸਾਗ। ਪਿੱਠ ਤਾਂ ਠੰਡਾ ਰਹੂ, ਤੱਤਾ ਰਹੂ, ਕਿਉਂਕਿ ਹਨਾ ਪੂਰੀ ਉਹ ਹੋ ਜਾਂਦੀ ਹੈ, ਠਰ ਜਾਂਦੀ ਹੈ ਹਰ ਇੱਕ ਚੀਜ਼। ਤੇ ਹਾਂ, ਤੇ ਆਹ ਤਾਜ਼ੇ ਘਿਓ ਦਾ ਡੋਲੂ ਅੱਜ ਭਰਤਾ ਹੋਰ।
ਸਾਗ ਖਾਵਾਂਗੇ।
ਹਜੇ ਤਵਾ ਗਰਮ ਨਹੀਂ ਹੋਇਆ, ਪਹਿਲਾਂ ਬਾਬੇ ਨੇ ਰੋਟੀਆਂ ਰਾੜ ਕੇ ਦਿੱਤੀਆਂ ਨੇ। ਤਵੇ ਨੂੰ ਸੇਕ ਹੀ ਨਹੀਂ ਲੱਗਦਾ, ਕੀ ਕਰੂ ਕੋਈ? ਮੈਂ ਥੋੜ੍ਹੀਆਂ ਜਿਹੀਆਂ ਰੋਟੀਆਂ ਨੇ, ਉੱਥੇ ਮੈਂ ਕਿੱਥੇ ਬੈਠੂੰਗੀ? ਤਵਾ ਨਹੀਂ ਤਪਿਆ ਹਜੇ। ਦੋ ਗੈਸਾਂ ਤੇ ਲਾਉਣੀ। ਔਰ ਥੋੜ੍ਹੀ ਜਿਹੀ ਖਿਚੜੀ 'ਚ ਕੱਚ ਆ ਇੱਧਰ। ਇਹਦੇ ਵਿੱਚ, ਰੀਧੀ ਦੇ ਵਿੱਚ ਆਪਾਂ ਦੇਸੀ ਘਿਓ ਪਾਇਆ ਗਾ ਤੇ ਘਿਓ ਪਾ ਕੇ ਥੋੜ੍ਹੀ ਥੋੜ੍ਹੀ ਚੁਟਕੀ ਕੁ ਆਪਾਂ ਹਲਦੀ ਪਾਤੀ ਤੇ ਤੇਜ਼ ਕਰ ਲੈਣਾ ਗੈਸ। ਪਹਿਲਾਂ ਘੱਟ ਸੀਗਾ, ਮੈਂ ਨਿਕਲੇ ਨਾ। ਹੁਣ ਹੈਂ? ਕੋਟੀ ਨੂੰ ਅੱਗ ਤੇ ਕੋਟੀ ਨੂੰ ਅੱਗ ਲੱਗ ਗਈ, ਸੇਕ ਲੱਗ ਗਿਆ, ਬਚ ਗਈ ਅੱਗ ਲੱਗਣੋਂ, ਮੱਚ ਗਈ। ਲੂੰ ਜੇ ਮੱਚ ਕੇ ਖੜ ਗਿਆ, ਉਹਦੀ ਮਸਲਤਾ। ਤੇ ਉਹ ਜਿੰਨਾ ਚਿਰ ਘਿਓ ਜੰਮੇ ਨਾ, ਮੈਂ ਫਰਿੱਜ 'ਚ ਨਹੀਂ ਧਰਿਆ, ਓਨਾ ਚਿਰ ਮੈਂ ਪੂਰੀ ਡੋਲੂ 'ਚ ਗੌਰ ਰੱਖੀ ਵੀ ਇੱਥੇ ਕੰਮ ਕਰਦੀ ਨਾ ਮੈਂ ਹੱਥ ਨਾ ਮਾਰਾਂ। ਹਜੇ ਸਫਾਈਆਂ ਅਸੀਂ ਕਰੀਆਂ ਨਹੀਂ, ਰੋਟੀ ਖਾ ਕੇ ਕਰਾਂਗੇ। 9:30 ਹੋ ਗਏ ਨੇ, 9:30 ਹੋ ਗਏ, ਫੇਰ ਚੰਗੀ ਤਰ੍ਹਾਂ ਸਾਰੀਆਂ ਸਫਾਈਆਂ ਹੈਂ?
ਚੱਲਿਆ ਨਹੀਂ। ਚੱਲਿਆ ਨਹੀਂ ਗੈਸ।
ਚੱਲ ਪਿਆ। ਊਂ ਹੀ ਨਹੀਂ ਜੀਜਾ ਵੱਡਾ ਸੇਕ ਲੱਗਦਾ ਹੈਗਾ। ਠੰਡੀ ਬਹੁਤ ਹੈਗੀ। ਕਿਉਂ ਹੁਣ ਇੱਕ ਤਿੰਨੇ ਚੁੱਲ੍ਹੇ ਚੱਲਦੇ ਨੇਗੇ। ਤੂੰ ਖਿਚੜੀ ਖਾਏਂਗੀ?
ਖਿਚੜੀ ਖਾਏਂਗੀ?
ਖਿਚੜੀ ਖਾਊਂਗੀ। ਇਹ ਤਾਂ ਫਿਰ ਖਿਚੜੀ ਧਰਾਈ ਬੈਠੀ ਹੈ, ਲੈ ਫੜ। ਲੈ, ਗਰਮ ਗਰਮ ਖਾ ਲੈ ਰੋਟੀ। ਚੁੱਲ੍ਹੇ ਕੋਲੇ ਲੈ ਕੇ ਜਾਏਂਗੀ? ਚੁੱਲ੍ਹੇ 'ਚ ਅੱਗ ਮੱਚੀ ਜਾਂਦੀ ਹੈ, ਪਾਣੀ ਧਰਿਆ ਸੀ ਪਹਿਲਾਂ, ਲੇਟੀ ਗੁੰਨੀ ਹੈਗੀ। ਘਿਓ ਤਾਂ ਮੈਂ ਜੂਰੀ ਬਣਾ ਲਿਆ ਸੀ ਗੈਸ ਤੇ। ਸਾਰਾ ਕੰਮ ਕਰਕੇ ਸਫਾਈਆਂ ਹੀ ਵਧੀਆ ਲੱਗਦੀਆਂ ਨੇ, ਹਨਾ? ਨਹੀਂ ਰਸੋਈ 'ਚ ਬਿੰਦੇ ਬਿੰਦੇ ਖਲਾਰਾ ਪੈ ਜਾਂਦਾ। ਹੁਣ ਸਾਰੀ ਸਫਾਈ ਕਰ ਦਾਂਗੇ। ਚਲੋ ਜੀ, ਆਪਾਂ ਰੋਟੀ ਬਣਾ ਲਈਏ, ਫੇਰ ਮਿਲਦੇ ਆਂ। ਲੋ ਜੀ, ਆਪਾਂ ਨੇ ਉਧਰੋਂ ਤਾਂ ਨਿਬੇੜਤਾ, ਕੁਝ ਪੋਚੇ ਰਹਿ ਗਏ ਨੇ, ਕੱਪੜੇ ਵੀ ਧੋਤੇ ਤੇ ਬਹੁਤ ਸਾਰੇ ਕੰਮ ਹੋ ਜਾਂਦੇ ਨੇ ਜਦੋਂ ਇੱਕ, ਹਨਾ, ਜਣੀ ਇੱਕ ਹੋਵੇ ਕਰਨ ਵਾਲੀ। ਉਸ ਨੇ ਧਾਰਾਂ ਚੋਣੀਆਂ ਨੇ, ਉਸ ਨੇ ਰਸੋਈ ਦਾ ਕਰਨਾ ਹੈ, ਉਸ ਨੇ ਗੋਹਾ ਕੂੜਾ ਕਰਨਾ ਹੈ, ਫਿਰ ਤਾਂ 12 ਵੱਜ ਜਾਂਦੇ ਨੇ। ਅੱਜ ਐਤਵਾਰ ਸੀ ਤੇ ਝਾੜੂ ਤਾਂ ਪਰ ਇਹਨਾਂ ਨੇ ਲਾ ਦਿੱਤਾ ਹੈਗਾ। ਸੁਖਮਨ ਨੂੰ, ਗੁਰਮਨ ਨੂੰ ਠੰਡ ਲੱਗੀ ਪਈ ਹੈ, ਤਾਂ ਕਰਕੇ ਮੈਂ ਇਹਨਾਂ ਤੇ ਪੋਚੇ ਨਹੀਂ ਲਵਾਉਂਦੀ ਹੁੰਦੀ ਗਰਮੀਆਂ, ਠੰਡ ਸਰਦੀਆਂ ਵਿੱਚ। ਕਿਉਂ ਫਿਰ ਹਨਾ ਪੜ੍ਹਾਈ ਦਾ ਕੰਮ ਰਹਿ ਜਾਂਦਾ। ਤੁਹਾਨੂੰ ਦੱਸਿਆ ਸਵੇਰੇ ਮੋਟਾ ਮੋਟਾ ਸਵੇਰੇ ਸੁੱਟ ਦੇਣੇ ਆ। ਹੁਣ ਮੱਝਾਂ ਬਾਹਰੇ ਬੰਨ੍ਹਤੀਆਂ, 10:30 ਹੋ ਗਏ ਨੇ, ਮੱਝਾਂ ਬਾਹਰੇ ਬੰਨ੍ਹਤੀਆਂ ਹੁਣ ਚੰਗੀ ਤਰ੍ਹਾਂ ਸਫਾਈ ਹੋ ਜੂਗੀ, ਕਿਉਂਕਿ ਇੱਕ ਅੱਧਾ ਪੱਖਾ ਛੱਡ ਦਾਣੇ ਹੁੰਦੇ ਆ, ਜਦੋਂ ਆਏਂ ਹੁੰਦਾ ਵੀ ਸੁੱਕਦਾ ਨਹੀਂ, ਫਿਰ ਉੱਪਰਲਾ ਪੱਖਾ ਛੱਡ ਕੇ ਸੁਕਾ ਲੈਣੇ ਹੁੰਦੇ ਆਂਗੇ ਤੇ ਆਪਣਾ ਤਾਂ ਸੁੱਕ ਜਾਂਦਾ ਹੈ ਨਾ। ਸੌਲ ਨਾਲ ਜਿਹਾ ਬੇਟਾ ਸੰਭਰਿਆ ਨਹੀਂ ਜਾਂਦਾ, ਹਰ ਕਿਆ ਮਾਫਰਾ ਜਿਹਾ ਬੰਨ੍ਹ ਕੇ ਸਾਰਾ ਦਿਨ ਹੀ ਕੰਮ ਕਰੀ ਜਾਂਦੀ ਆ, ਸੁੱਕਦੇ ਨਹੀਂ ਹੈਗੇ ਕੱਪੜੇ ਤੇ ਫਿਰ ਮਾਫਰਾ ਸੁੱਕ ਜਾਂਦਾ ਛੇਤੀ। ਜਿਹੜਾ ਸੁੱਕਾ ਜਿਹਾ ਹੁੰਦਾ ਉਹ ਆਪਾਂ ਇਕੱਠਾ ਕਰ ਦਿੰਦੇ ਆ ਇੱਕ ਪਾਸੇ, ਕਿਉਂਕਿ ਹੱਥ ਦੇ ਵੀ ਸੁੱਕ ਚਾਹੀਦੀ ਆ ਹਨਾ। ਜਿਹੜਾ ਗਿੱਲਾ ਹੋਊ ਉਹ ਆਪਾਂ ਰੱਖ ਲਾਂਗੇ, ਸੁੱਕ ਚੱਕ ਦਾਂਗੇ। ਆਹ ਸੁੱਕਾ ਹੈਗਾ, ਫਿਰ ਵੀ ਐਂ ਢੇਰੀ ਮਾਰ ਦਾਂਗੇ, ਕਿਉਂਕਿ ਬਸ ਕੱਪੜੇ ਕੁੱਪੜੇ ਤਾਂ ਮੈਂ ਧੋ ਤੇ, ਕੱਲੇ ਪੋਚੇ ਰਹਿ ਗਏ। ਤੇ ਅੱਧਾ ਘੰਟਾ 11 ਵਜੇ ਨੂੰ ਇੱਧਰ ਨਿਬੇੜ ਕੇ, ਜੇ 11 ਵਜੇ ਪੋਚੇ ਲਾਉਣ ਲੱਗੀ, 12 ਵਜੇ ਨੂੰ ਪੋਚੇ ਲਾ ਦੇ, ਫਿਰ ਆਪਦੇ ਕੱਪੜੇ ਬਦਲ ਲੂੰਗੀ। ਕੇਰਾਂ ਮੈਂ ਨਹਾ ਕੇ ਵੀ ਧੋਣ ਵਾਲੇ ਪਾ ਲੈਣੀ ਆ, ਗੁਰਦੁਆਰੇ ਆ ਕੇ ਬਦਲ ਲੈਣੀ। ਹੁਣ ਤੇ ਮੈਥੋਂ 2 ਦਿਨ ਹੋ ਗਏ ਗੁਰਦੁਆਰੇ ਵੀ ਨਹੀਂ ਜਾਇਆ ਜਾਂਦਾ, ਠੰਡ ਵੱਧ ਹੁੰਦੀ ਹੈ, ਲੇਟ ਹੋ ਜਾਣੀ ਆ। ਨਹਾ ਮੈਂ ਲੈਣੀ ਆ, ਗੁਰਦੁਆਰੇ ਨਹੀਂ ਜਾਇਆ ਜਾਂਦਾ। ਪਰ ਫੌੜੇ ਨਾਲ ਢੇਰੀ ਲਾ ਲਾ, ਫਿਰ ਮਾਂਜਾ ਛੇਤੀ ਛੇਤੀ ਖਿੱਚ ਦੂਗੀ। ਉਹਨੂੰ ਕਿਹਾ ਸੀ ਵਿਚਾਰੀ ਨੂੰ ਵੀ 2 ਮਹੀਨੇ ਚੱਲ ਹੋਰ ਕਰ ਜਾ, ਕਹਿੰਦੀ ਮੈਨੂੰ ਵੀ ਔਖਾ ਵਾ। ਚਲੋ ਆਲੇ ਦਾ ਹਨਾ ਲੋਟ ਨਹੀਂ ਆਉਂਦਾ, ਜਿਵੇਂ ਆਲੇ ਨੂੰ ਕਰ ਲਾਂਗੇ। ਹੈ ਨਹਾ ਲਾ, ਸੁੱਚ ਲਾ ਲਾ, ਤੇ ਟੈਂਕੀ ਹੋਈ ਪਈ ਆ ਪਾਣੀ ਦੀ। ਮੈਂ ਹੁਣੇ ਬੰਦ ਕੀਤਾ ਗੀਜ਼ਰ। ਸੁੱਖ, ਗੁਰਮਨ, ਤੇ ਡੈਡੀ ਦੇ ਕੱਪੜੇ ਮਸ਼ੀਨ 'ਚ ਸੁਕਾਉਣ ਵਾਲੇ ਸੁੱਕ ਗਏ ਹੋਣਗੇ, ਉਹ ਰਹਿੰਦੇ ਸੀ ਕੱਲੇ ਸੁਕਾ ਕੇ ਪਾਉਣ ਵਾਲੇ, ਤਾਰ ਤੇ ਪਾ ਦੇ। ਚਲੋ ਜੀ, ਆਪਾਂ ਫਿਰ ਮਿਲ ਜਾਂਗੇ, ਸਫਾਈਆਂ ਕਰ ਲਈਏ। ਲੋ ਜੀ, ਕਿੰਨੀਆਂ ਸੋਹਣੀਆਂ ਸਫਾਈਆਂ ਹੋ ਗਈਆਂ, ਫਰਸ਼ ਇੱਟਾਂ ਸੋਹਣੀਆਂ ਸੋਹਣੀਆਂ ਨਿਕਲੀਆਂ। ਕਈ ਦਿਨਾਂ ਤੋਂ ਮੈਂ ਪੋਚਾ ਲਾਇਆ ਗਾ, 3-4 ਦਿਨ ਹੋ ਗਏ ਸੀ, ਲੱਗਿਆ ਹੀ ਨਹੀਂ। ਇੱਕ ਦਿਨ ਗੁਰਮੀਤ ਹੋਰੀਂ ਆ ਗਈਆਂ, ਇੱਕ ਦਿਨ ਭੋਗ ਤੇ ਵਗ ਗਏ। ਤੇ ਇੱਧਰ ਸਰਦਾਰ ਜੀ ਧੁੱਪ 'ਚ ਪਏ ਗੇ, ਸੁਖਮਨ ਹੋਰੀਂ ਪਾਠ ਕਰਦੀਆਂ ਨੇ। ਇੱਧਰ ਵੀ ਸਫਾਈ ਹੋ ਗਈ।
ਗਿੱਲਾ ਹੈ, ਸੁੱਕਦਾ ਹੈ ਨਹੀਂ। ਤੇ ਪੋਚੇ ਪੂਚੇ ਆਪਾਂ ਲਾ ਤੇ, ਕੱਪੜੇ ਆਪਾਂ ਧੋ ਤੇ, ਤੇ ਸਾਰੀਆਂ ਸਫਾਈਆਂ ਹੋ ਗਈਆਂ। ਤੇ ਹੁਣ ਬਸ ਮੰਗਰੀ ਚਾਹ ਦਾ ਟਾਈਮ ਹੋ ਗਿਆ। ਅੱਜ ਤਾਂ ਮੈਂ ਪੌੜੀ ਵੀ ਨਹੀਂ ਛੱਡੀ, ਪੌੜੀ ਦੇ ਟੰਬੇ ਸਾਫ਼ ਕਰਕੇ ਉਹ ਤੇ ਵੀ ਕੱਪੜੇ ਪਾ ਤੇ, ਹੋ ਕੋਠੇ ਤੇ ਵੀ ਪਾਏ ਪਏ ਨੇ ਮੰਜੇ ਕੱਢ ਕੱਢ, ਕਿਉਂਕਿ ਹੁਣ ਧੁੱਪ ਨਿਕਲਦੀ ਆ ਕਿੰਨੇ ਦਿਨਾਂ ਦੀ। ਕੋਟ ਨੇ ਜਿਹੜੇ ਉਹ ਦੋ ਦਿਨਾਂ ਦੇ ਸੁੱਕਦੇ ਨੇ, ਸੂਟ ਤਾਂ ਆਥਣ ਨੂੰ ਸੁੱਕ ਜਾਂਦੇ ਨੇ। ਇੱਧਰੋਂ ਵੀ ਦੇਖੋ ਚੰਗੀ ਤਰ੍ਹਾਂ ਸਫਾਈ ਕਰ ਦਿੱਤੀ ਆ, ਆਥਣ ਨੂੰ ਸੁੱਕ ਜੂਗਾ। ਉਹ ਪਹਿਲਾਂ ਪੱਖਾ ਲਾਉਣ ਆਈ ਆ ਹੁਣ ਮੈਂ ਇੱਥੇ। ਮੈਂ ਕਿਹਾ ਪੱਖੇ ਨਾਲ ਨਾ ਥੋੜ੍ਹੀ ਬਹੁਤੀ ਹਵਾ ਨਾ ਪੈ ਜਾਂਦੀ ਹੈ, ਹਵਾ ਪੈ ਕੇ ਸੁੱਕ ਜਾਂਦਾ। ਇੱਕ ਪੱਖੇ ਨਾਲ ਹੀ ਸਾਰਾ ਸਾਡੇ ਸੁੱਕ ਜਾਂਦਾ ਹੈ। ਤਾਂ 12:45 ਹੋਇਆ, 12:45 ਹੋ ਗਿਆ। ਹੁਣ ਆਪਾਂ ਚਾਹ ਧਰ ਦਿਆਂਗੇ। ਬਿੰਦ ਕੁ ਮੈਂ ਨਾ ਸਿਰ ਸੁਰ ਵਾਹ ਲਾਂ ਤੇ ਦਮ ਲੈ ਲਾਂ। ਹੁਣ ਕੱਪੜੇ ਬਦਲੇ ਨੇਗੇ ਚੰਗੀ ਤਰ੍ਹਾਂ, ਸਾਰੇ ਪੋਚੇ ਪੂਚੇ ਲਾ ਕੇ ਹੁਣ ਆਪਣੇ ਧੋਤੇ ਕੱਪੜੇ ਪਾਏ ਨੇ। ਨਹਾ ਤਾਂ ਆਪਾਂ ਸਵੇਰੇ ਲੈਣੇ ਆਂਗੇ, ਤੁਹਾਨੂੰ ਦੱਸਿਆ ਸੀਗਾ, ਕਿਉਂਕਿ ਹੁਣ ਮੈਂ ਕੰਘਾ ਕੁੰਘਾ ਲਿਆਈ ਆਂ ਚੱਕ ਕੇ ਤੇ ਮੈਂ ਕਿਹਾ ਤੁਹਾਡੇ ਨਾਲ ਗੱਲ ਕਰਦੀ ਹਾਂ। ਇੱਕ ਕਮੈਂਟ ਆਇਆ ਸੀਗਾ ਤੇ ਆਪਾਂ ਨਾ ਇੱਥੇ ਧੁੱਪੇ ਬਹਿ ਕੇ ਗੱਲ ਕਰਦੇ ਆਂਗੇ। ਧੁੱਪ 'ਚ ਵੀਡੀਓ 'ਚ ਚਲੋ ਹੋਰ ਜੀ ਵੱਜਦੀ ਆ ਨਾ। ਤੇ ਮੈਂ ਰਸੋਈ ਦੀ ਜਾਲੀ ਵੀ ਖੁੱਲ੍ਹੀ ਛੱਡ ਆਈ। ਇੱਕ ਕਮੈਂਟ ਆਇਆ ਸੀ, ਸਿਰ ਮੈਂ ਹੁਣ ਫੇਰ ਹੀ ਵਾਹੂੰ, ਉਹ ਕਮੈਂਟ ਦਾ ਜਵਾਬ ਵੀ ਦੇ ਦਾਂ ਹਨਾ। ਤੇ ਵਾਲ ਖੁੱਲ੍ਹੇ ਪਏ ਨੇ, ਜੂੜਾ ਖੋਲ੍ਹ ਲਿਆ ਸੀਗਾ ਮੈਂ ਵੀ ਮੈਂ ਸਿਰ ਵਾਹੁਣੀ ਆ, ਗੁੱਤ ਖੋਲ੍ਹ ਲਈ ਸੀ, ਫਿਰ ਮੈਂ ਫੋਨ ਚੱਕ ਲਿਆ। ਹੁਣ ਮਾੜਾ ਜਿਹਾ ਕੰਮ ਨਿਬੜਿਆ, 12:30 ਵਜੇ, 12:45 ਹੋ ਗਿਆ ਹੋਊ, 12:30 ਤੋਂ ਜ਼ਿਆਦਾ ਹੋ ਗਿਆ ਟਾਈਮ। ਤੇ ਸਾਰੇ ਹੀ ਕੰਮ ਹੋ ਗਿਆ ਫਿਰ ਹਨਾ, ਰੋਟੀ ਵੀ ਆਪਣੇ ਬਣਾਉਣੀ ਹਨਾ, ਕੱਪੜੇ ਵੀ ਆਪਣੇ ਧੋਣੇ, ਧਾਰਾਂ ਵੀ ਆਪਣੇ ਚੋਣੀਆਂ। ਤੇ ਸਾਫ਼ ਹਜੇ ਅੱਜ ਐਤਵਾਰ ਕਰਕੇ ਸੁਖਮਨ ਹੋਰਾਂ ਨੇ ਝਾੜੂ ਲਾਤਾ, ਸੁਖਮਨ ਹੋਰੀਂ ਕਰਦੀਆਂ ਚੁਪਹਿਰਾ ਸਾਹਿਬ। ਤੇ ਫਿਰ ਮੈਂ ਕਿਹਾ ਪੋਚੇ ਮੈਂ ਲਾ ਦੇਣੀ ਆ। ਮੈਂ ਠੰਡ 'ਚ ਬੱਚਿਆਂ ਨੂੰ ਨਹੀਂ ਕਹਿੰਦੀ, ਫਿਰ ਬਿਮਾਰ ਹੋ ਜਾਂਦੇ ਨੇ। ਪਹਿਲਾਂ ਰਾਤ ਡਾਕਟਰ ਸੱਦ ਕੇ ਰਾਤ ਨੂੰ 9 ਵਜੇ ਗੁਰਮਨਜੋਤ ਨੂੰ ਦਵਾਈ ਦਵਾਈ, ਬਿਮਾਰ ਹੋ ਗਈ ਸੀਗੀ। ਤੇ ਇੱਕ ਕਮੈਂਟ ਆਇਆ ਸੀਗਾ, ਉਹ ਕਮੈਂਟ ਆ ਗਿਆ ਸੀ, ਭੈਣੇ ਕਹਿੰਦੀ ਮੇਰੀ ਸੱਸ ਮੇਰੇ ਨਾਲ ਕੰਮ ਕਰਾਉਂਦੀ ਆ, ਗਿਣਦੀ ਰਹਿੰਦੀ ਆ, ਮੈਨੂੰ ਐਂ ਕਹਿੰਦੀ ਤੂੰ ਐਂ ਖਾਂਦੀ ਐ, ਖਾਂਦੀ ਐ। ਬਹੁਤ ਸਾਰੇ ਘਰਾਂ ਦੇ ਵਿੱਚ ਹੁੰਦਾ ਐਵੇਂ ਦਾ ਹਨਾ, ਵੀ ਨੂੰਹਾਂ ਦਾ ਖਾਣ ਪੀਣ ਗਿਣਿਆ ਜਾਂਦਾ ਤੇ ਨੂੰਹਾਂ ਦਾ ਕੰਮ ਨਹੀਂ ਗਿਣਿਆ ਜਾਂਦਾ। ਬਹੁਤ ਸਾਰੇ ਘਰਾਂ 'ਚ ਹੋ ਜਾਂਦਾ। ਜੇ ਨੂੰਹ ਕਹਿ ਲੈਂਦੀ ਹੈ, ਫਿਰ ਕਹਿੰਦੇ ਨੇ ਤੇਰਾ ਹੀ ਘਰ ਆ, ਤੂੰ ਕਿਹੜਾ ਕਿਸੇ ਦਾ ਹੋਰ ਕਰਕੇ ਆਉਣੀ ਹੈ, ਹਨਾ। ਸਾਰੇ ਘਰ ਦੀ ਕਹਾਣੀ ਹੈ ਇਹ, ਤੇ ਕੋਈ ਗੱਲ ਨਹੀਂ ਭੈਣੇ, ਹਨਾ, ਐਂ ਤਾਂ ਪਰਿਵਾਰਾਂ 'ਚ ਚੱਲਦਾ ਹੀ ਰਹਿੰਦਾ ਹੈਗਾ।
ਤੇ ਕਹਿੰਦੀ ਭੈਣ ਜ਼ਰੂਰ ਤੁਸੀਂ ਗੱਲ ਛੇੜਿਓ। ਗੱਲ ਬਹੁਤ ਸਾਰੀਆਂ ਮਾਵਾਂ ਧੀਆਂ ਵਾਂਗੂ ਵੀ ਰਹਿੰਦੀਆਂ ਨੇ, ਉਹੀ ਗੱਲ ਹੈ ਹਨਾ। ਬਹੁਤ ਸਾਰੇ ਸੱਸ ਨੂੰਹ ਦਾ ਉਹੀ ਗੱਲ ਹੈ, ਜੇ ਕਹਿੰਦੇ ਹੁੰਦੇ ਨੇ ਸੱਸ ਮਾਂ ਬਣ ਜੇ, ਪੇਕੇ ਕਾਸ ਨੂੰ ਜਾਈਏ ਹਨਾ, ਫਿਰ ਪੇਕੇ ਯਾਦ ਨਹੀਂ ਆਉਂਦੇ ਜੇ ਸੱਸਾਂ ਕਈ ਜਿਨ੍ਹਾਂ ਨੂੰ ਚੰਗੀਆਂ ਮਿਲ ਜਾਂਦੀਆਂ ਨੇ ਹਨਾ। ਤੇ ਹੁਣ ਮੈਂ ਜਰਾਬਾਂ ਵੀ ਬਿੰਦ ਕੁ ਲਾਹ ਤੀ, ਇਹਨਾਂ ਨੂੰ ਸੁੱਕਣੀਆਂ ਪਾ ਦੂੰਗੀ ਭਾਈ, ਹੁਣ ਕੋਈ ਸਾਰੇ ਦੀ ਗੱਲ ਨਹੀਂ ਹੈ ਨਾ। ਤੇ ਆਪਾਂ ਬਾਹੁਣੇ ਆਂਗੇ ਸਿਰ ਤੇ ਕਰਦੇ ਆਂ। ਭੈਣ ਵਾਲੀ ਵੀਡੀਓ ਤੇ ਕਮੈਂਟ ਆਏ, ਸਾਨੂੰ ਬਹੁਤ ਵਧੀਆ ਲੱਗਿਆ ਜੀ ਭੈਣਾ। ਸਾਡੇ ਤਾਂ ਅਸੀਂ ਤਾਂ ਹੀ ਪੈਂਦੇ ਹਾਂ, ਹਜੇ ਇੱਕ ਕਮਰੇ 'ਚ ਹੀ ਪੈਂਦੇ ਹਾਂ। ਧੰਨਵਾਦ ਤੁਹਾਡਾ, ਤੁਸੀਂ ਵੀਡੀਓ ਨੂੰ ਇੰਨਾ ਪਿਆਰ ਦਿੱਤਾ ਸਾਨੂੰ, ਤਿੰਨਾਂ ਭੈਣਾਂ ਨੂੰ ਇੰਨਾ ਪਿਆਰ ਦਿੱਤਾ ਹੈ ਨਾ, ਬਹੁਤ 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 ਧੰਨਵਾਦ ਤੁਹਾਡਾ। ਤੇ ਆਪਾਂ ਹੁਣ ਬਣਾਉਣਾ ਜੀ ਚਾਹ। ਚਾਹ ਬਣਾ ਕੇ ਆਪਾਂ ਕਰਦੇ ਹਾਂ ਆਪਣੇ ਆਥਣ ਦੇ ਕੰਮ ਸ਼ੁਰੂ। ਤੇ ਟਟੀਰੀਆਂ ਪਾਣੀ ਪੀ ਰਹੀਆਂ ਤੇ ਹੁੰਦੀਆਂ ਨੇ ਹੋਰ ਉਹ ਚ ਜਾਮਣ ਕੋਲੇ। ਕੈਮਰਾ ਚੇਂਜ ਕਰਕੇ ਕੰਮ। ਜਦੋਂ ਮੈਂ ਜਾਊਂ ਉਦੋਂ ਉੱਡ ਜਾਣਗੀਆਂ। ਉਹ ਤੇ ਦੋ ਨੇ, ਇਹ ਸਾਰਾ ਦਿਨ ਇੱਥੇ ਹੀ ਰਹਿੰਦੀਆਂ ਨੇ। ਲੋ ਜੀ, ਆਪਾਂ ਹੁਣ ਨਾ ਚਾਹ ਚੂਹ ਪੀ ਲਈ ਆ, ਸਾਰਾ ਕੰਮ ਧੰਦਾ ਕਰ ਲਿਆ। ਹਜੇ ਮੈਂ ਮਸਾਲਾ ਮਸੂਲਾ ਦਾ ਤਿਆਰ ਕਰਨਾ, ਮਟਰ ਤਾਂ ਕੱਢੇ ਪਏ ਨੇਗੇ। ਸੁਖਮਨ ਦੀ ਨਾ ਕਮੀਜ਼ ਦੀ, ਵਰਦੀ ਵਾਲੀ ਕਮੀਜ਼ ਦੀ, ਸਕੂਲ ਵਾਲੇ ਦੀ ਤਰਪਾਈ ਉਧੜੀ ਪਈ ਸੀਗੀ ਤੇ ਇਹਨਾਂ ਨੇ ਕਰਨੀ ਤੀ ਪ੍ਰੈਸ ਵਰਦੀ ਤੇ। ਮੈਂ ਕਿਹਾ ਚਲੋ ਮੈਂ ਤਰਪਾਈ ਕਰਦਾ। ਮੈਂ ਇੱਥੇ ਤਾਰ ਤੇ ਸੁੱਕਣਾ ਪਾਇਆ ਪਿਆ ਦੇਖਿਆ ਸੀ, ਮੈਂ ਉਧੜੀ ਪਈ ਹੈਗੀ, ਭੈੜੀ ਲੱਗਦੀ ਹੈ ਹਨਾ। ਤਰਪਾਈ ਕਰਦੀ ਹੈ, ਫਿਰ ਬਣਾਵਾਂਗੇ ਆਪਾਂ ਸਬਜ਼ੀ। ਸੋਹਣੀ ਧੁੱਪ ਅੱਜ। ਧੁੱਪੇ ਬਹਿ ਜਾਣ ਜਦੋਂ ਉੱਠਣ ਨੂੰ ਜੀ ਨਹੀਂ ਕਰਦਾ, ਕੰਮਾਂ ਜਿਹਾ ਵੱਡਾ ਬੈਠਣ ਨਹੀਂ ਦਿੰਦੇ ਧੁੱਪੇ। ਦਿਨ ਛੋਟੇ ਨੇਗੇ, ਛੋਟੇ ਨੇ ਦਿਨ ਤਾਂ ਹੁਣ ਵਧੀਆ ਹੋਏ ਪਏ ਨੇ, ਊਂ ਹੀ ਬਸ ਕੰਮ ਹੀ ਨਹੀਂ ਨਿਬੜਦੇ। ਕੰਮ ਪਤਾ ਨਹੀਂ ਕਾਹਤੋਂ ਨਹੀਂ ਨਿਬੜਦੇ ਹੈਗੇ। ਤੇਰੀ ਤੇ ਨਹੀਂ ਉਧੜੀ ਤਰਪਾਈ ਗੁਰਮਨ? ਹੈਂ? ਆਹ ਤਾਂ ਸਾਰੀ ਲੇੜ ਦੇੜੀ ਬੈਠੀ ਹੈ।
ਇਹ ਦੂਏ ਦਿਨ ਉਧੇੜ ਲੈਂਦੀ ਆ।
ਕੁਛ ਇਹ ਕਮੀਜ਼ ਵੀ ਘਸਿਆ ਪਿਆ ਬਸ ਹੁਣ, ਉਹ ਨਵਾਂ ਪਾਉਂਦੀ ਨਹੀਂ ਹੈਗੀ। ਦੋ ਕਮੀਜ਼ ਨਵੇਂ ਪਏ ਨੇ, ਉਹ ਪਾਉਂਦੀ ਨਹੀਂ ਹੈਗੀ ਤੇ ਇਹੀ ਇਹਨੂੰ ਪਸੰਦ ਹੈਗਾ, ਕਿਉਂਕਿ ਤਾਂ ਘਸਿਆ ਜਿਹੇ ਨਾਲ ਧਾਗੇ ਬੋਦੇ ਹੋ ਗਏ।
ਧੀਆਂ ਦੀ ਕਿਸਮਤ ਧੀਆਂ ਨਾਲ ਹੀ ਆ, ਹਨਾ। ਤੇ ਮੈਂ ਜਨਮ ਦਿਨ ਵਾਲੇ ਦਿਨ ਕਿਹਾ ਸੀ ਨਾ ਤੁਹਾਨੂੰ ਵੀ ਸੁਖਮਨ ਤੇ ਗੁਰਮਨ, ਹਨਾ, ਦਾ, ਗੁਰਮਨ ਦੇ ਬਰਥਡੇ ਵਾਲੇ ਦਿਨ, ਸੁਖਮਨ ਦੇ ਜਨਮ ਦਿਨ ਵਾਲੇ ਦਿਨ ਵੀ ਇਹਦਾ ਪਾਰਸਲ ਆਊਗਾ ਸੁਖਮਨ ਦਾ, ਸੂਟ ਮੰਗਾਏ ਸੀ ਅਸੀਂ। ਤੇ ਉਦੋਂ ਬਾਅਦ ਦੇ ਵਿੱਚ ਸਰਦਾਰ ਜੀ ਨੂੰ ਐਂ ਹੋ ਗਿਆ ਵੀ ਇਹ ਸੂਟ, ਫਿਰ ਸਰਦਾਰ ਜੀ ਲੌਂਗੋਵਾਲ ਤੋਂ ਦਵਾ ਲਿਆਏ ਇੱਕ ਇੱਕ ਸੂਟ, ਇੱਕ ਇੱਕ ਹਜੇ ਮੈਂ ਦਿਖਾਊਂ ਤੁਹਾਨੂੰ, ਮੈਂ ਤਰਪਾਈ ਕਰ ਲਾਂ, ਦਿਖਾਊਂਗੀ।
ਆ ਗਈ।
ਤੇ ਬਸ ਦਿਖਾਉਣ ਦਾ ਟਾਈਮ ਨਹੀਂ ਲੱਗਿਆ, ਸਵੇਰ ਦੀ ਕੰਮ ਧੰਦੇ ਲੱਗੀ ਪਈ ਸੀਗੀ। ਤੇ ਆਪਾਂ ਤੁਹਾਨੂੰ ਦਿਖਾਵਾਂਗੇ। ਇਹਨਾਂ ਕੋਲ ਦੂਜੇ ਸੂਟ ਤਾਂ ਬਥੇਰੇ ਸੀਗੇ ਤੇ ਇਹਨਾਂ ਕੋਲ ਕੋਈ ਗਰਮ ਸੂਟ ਨਹੀਂ ਸੀ ਹੈਗਾ, ਜਿਵੇਂ ਹੁਣ ਹਨਾ ਸਰਦੀਆਂ ਦੇ ਵਿੱਚ ਗੁਰਦੁਆਰਾ ਸਾਹਿਬ ਜਾਣਾ ਹੈ ਜਾਂ ਕਿਸੇ ਸਹਿਜ ਪਾਠ ਜੀ ਦੇ ਭੋਗ ਤੇ ਜਾਣਾ ਹੈ, ਸਿੰਪਲ ਜਿਹੇ ਲੈਤੇ ਨੇਗੇ ਇਹਨਾਂ ਨੇ, ਤੁਹਾਨੂੰ ਦਿਖਾਊਂਗੀ ਮੈਂ। ਤੇ ਇਹ ਤਾਂ ਕਹਿੰਦੀ ਮੰਮੀ ਰਹਿਣ ਦੇ, ਮੈਂ ਕਿਹਾ ਨਾ, ਜਦੋਂ ਗੁਰੂ ਘਰ ਜਾਂਦੀ ਹੋ ਹਨਾ, ਪਤਲੇ ਜਿਹੇ ਪੋਮਚੇ ਜਿਹੇ ਪਾਉਣੀ ਹੋ ਜਾਂ ਕਿਤੇ ਊਂ ਹਨਾ ਸਹਿਜ ਪਾਠ ਦੇ ਭੋਗ ਤੇ ਜਾਣਾ ਹੈ। ਉਰੋਂ ਮੈਂ ਕਿਹਾ ਤੁਹਾਡੇ ਕੋਲ ਵਧੀਆ ਹੈ ਨਹੀਂ ਗੇ, ਊਂ ਤਾਂ ਬਥੇਰੇ ਨੇ ਕੱਪੜੇ ਤਾਂ ਵੀ ਸਰਦੀਆਂ ਵਾਲੇ, ਮੋਟਾ ਨਹੀਂ ਸੀ ਹੈਗਾ ਇਹਨਾਂ ਕੋਲ ਸੂਟ। ਇਹ ਤਾਂ ਲੈਂਦੀਆਂ ਤੇ ਮੈਂ ਧੱਕੇ ਨਾਲ ਦਵਾਏ ਨੇ ਇਹਨਾਂ ਨੂੰ। ਕਢਾਈ ਨਹੀਂ ਕਰਵਾਉਂਦੇ ਹੈਗੀਆਂ ਇਹ, ਤੇ ਇਹ ਸਿੰਪਲ ਹੀ ਕਰਵਾਉਣਗੀਆਂ। ਤੂੰ ਕਿਵੇਂ ਕਰਵਾਏਂਗੀ ਗੁਰਮਨ? ਲੋ ਜੀ, ਆਹ ਤਾਂ ਹੈਗਾ ਗੁਰਮਨਜੋਤ ਦਾ, ਚੈੱਕ ਚ ਹੀ ਨੇਗੇ। ਤੇ ਇਹਨਾਂ ਕੋਲ ਗਰਮ ਸੂਟ ਨਹੀਂ ਸੀ ਹੈਗੇ ਹਨਾ, ਤੇ ਉਹ ਸਾਰਾ ਕੁਝ ਹੀ ਚਾਹੀਦਾ ਹੁੰਦਾ ਹਨਾ। ਤੇ ਇਹ ਹੈਗਾ ਜੀ ਗੁਰਮਨਜੋਤ ਦਾ, ਆਹ ਹੈਗਾ ਸੁਖਮਨ ਦਾ। ਪਲੇਨ ਸਲਵਾਰਾਂ ਹੈ, ਰਾਮਟੈਕਸ ਚ ਨੇਗੇ। ਤੇ ਬੰਨ੍ਹ ਗਏ ਤੇਰੇ ਡੈਡੀ ਮੱਝਾਂ?
ਹਾਂ।
ਹੁਣ ਨਾਪ ਕੱਢ ਕੇ ਸਿਲਾਈ ਕਰਾ ਲੈਣਗੇ ਇਹ, ਨਾਪ ਦੇ ਦੇਣਗੇ ਮੈਨੂੰ ਜੀ। ਹੁਣ ਸਬਜ਼ੀ ਬਣਾਉਣੀ ਆ, ਪਹਿਲਾਂ ਤਾਂ ਮੈਂ ਆਲੂ ਮਟਰਾਂ ਦੀ ਬਣਾਵਾਂਗੇ ਸਬਜ਼ੀ, ਤੇ ਆਲੂ ਮਟਰਾਂ ਦੀ ਬਣਾਵਾਂਗੇ ਸਬਜ਼ੀ। ਆਪਾਂ ਕਰਦੇ ਹਾਂ ਜੀ ਵੀਡੀਓ the and, ਕਿਉਂਕਿ ਹੁਣ 3 ਵੱਜਣ ਵਾਲੇ ਨੇਗੇ, ਵੱਜ ਹੀ ਗਏ ਹੋਣਗੇ। ਆਪਾਂ ਵੀਡੀਓ the we and ਕਰਦੇ ਹਾਂ, ਵੀਡੀਓ ਵੀ ਆਪਣੀ ਬਹੁਤ ਲੰਮੀ ਹੋ ਗਈ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਧੀਆਂ ਦੀ ਕਿਸਮਤ ਧੀਆਂ ਨਾਲ ਹੀ ਹੁੰਦੀ ਹੈ। ਇੱਕ ਸੂਟ ਮੰਗਦੀਆਂ ਨੇ, ਦੋ ਦੋ ਤਿੰਨ ਤਿੰਨ ਆਉਂਦੇ ਨੇ, ਹਨਾ। ਵਾਹਿਗੁਰੂ, ਧੀਆਂ ਬਰਕਤਾਂ ਵਾਲੀਆਂ ਨੇਗੀਆਂ, ਹਨਾ। ਘਰ 'ਚ ਬਰਕਤਾਂ ਵੀ ਬਹੁਤ ਰਹਿੰਦੀਆਂ ਨੇ ਧੀਆਂ ਨਾਲ, ਕਿਉਂਕਿ ਪੁੰਨ ਦਾਨ ਨਿਕਲਦਾ, ਜਿੰਨਾ ਆਪਾਂ ਧੀ ਨੂੰ ਪੁੰਨ ਕਰਦੇ ਹਾਂ, ਉਦੋਂ ਆਪਾਂ ਨੂੰ ਰੱਬ ਦੁੱਗਣਾ ਤਿੱਗਣਾ ਦਿੰਦਾ, ਹਨਾ। ਚਲੋ ਜੀ, ਆਪਾਂ ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ। ਜੇਕਰ ਚੈਨਲ ਤੇ ਪਹਿਲੀ ਵਾਰ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਲਾਈਕ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।